ਅੱਜ ਦਾ ਦਿਨ ਅਸੀਂ Valladolid ਦੀਆਂ ਗਲੀਆਂ ਵਿੱਚ ਸੂਰਜ ਦੀਆਂ ਪਹਿਲੀਆਂ ਕਿਰਨਾਂ ਨਾਲ ਨਹੀਂ, ਪਰ ਆਰਾਮ ਨਾਲ ਸ਼ੁਰੂ ਕੀਤਾ। ਨਾਸ਼ਤੇ ਲਈ ਅਸੀਂ ਕੈਫੇ ਹੂਪਰ ਗਏ, ਜੋ ਇੱਕ ਛੋਟੀ ਪਰ ਕੋਜ਼ੀ ਜਗ੍ਹਾ ਹੈ ਜਿੱਥੇ ਆਰਗੈਨਿਕ ਤੇ ਪਲਾਂਟ ਬੇਸਡ ਖਾਣਾ ਮਿਲਦਾ ਹੈ। ਅਸੀਂ ਓਪਨ ਸੈਂਡਵਿਚਸ ਤੇ ਮੈਕਸੀਕਨ ਕਾਫੀ ਇੰਜੋਏ ਕੀਤੀ, ਸਿੰਪਲ ਪਰ ਬਹੁਤ ਵਧੀਆ ਕੰਬੀਨੇਸ਼ਨ। Valladolid ਵੀ ਹਰ ਸ਼ਹਿਰ ਦੀ ਤਰ੍ਹਾਂ ਹੌਲੀ-ਹੌਲੀ ਜਾਗ ਰਿਹਾ ਸੀ। ਲੋਕੀ ਆਪਣੇ ਦਿਨ ਦੀ ਸ਼ੁਰੂਆਤ ਕਰ ਰਹੇ ਸੀ ਤੇ ਅਸੀਂ ਸਕੂਟਰ ਦੀ ਚਾਬੀ ਘੁਮਾ ਕੇ ਨਵੇਂ ਐਡਵੈਂਚਰ ਲਈ ਰੈਡੀ ਸੀ। ਅੱਜ ਦੀ ਪਹਿਲੀ ਮੰਜ਼ਿਲ Ek Balam Valladolid ਤੋਂ ਤਕਰੀਬਨ ਤੀਹ ਕਿਲੋਮੀਟਰ ਉੱਤਰ ਜੰਗਲ ਦੇ ਅੰਦਰ ਇੱਕ ਗੁਪਤ Mayan ਨਗਰ ਹੈ, ਜੋ ਆਪਣੇ ਸਮੇਂ ਸੱਤ ਸੌ ਤੋਂ ਗਿਆਰਾਂ ਸੌ A D ਵਿੱਚ ਵੀ ਇੱਕ ਸ਼ਕਤੀਸ਼ਾਲੀ ਰਾਜਧਾਨੀ ਸੀ। Ek Balam ਦਾ ਮਤਲਬ ਹੁੰਦਾ ਬਲੈਕ ਜੈਗੁਆਰ, ਜੋ ਮਾਇਆ ਧਰਮ ਵਿੱਚ ਇੱਕ ਡਿਵਾਈਨ ਸਿੰਬਲ ਸੀ, ਸ਼ਕਤੀ, ਰਾਹਤ ਤੇ ਅੰਤਰ ਯਾਤਰਾ ਦਾ ਪ੍ਰਤੀਕ। ਇਹ ਸਾਈਟ ਚੀਚਨ ਇਤਜ਼ਾ ਦੇ ਮੁਕਾਬਲੇ ਬਹੁਤ ਸ਼ਾਂਤੀ ਭਰੀ ਹੈ। ਕਿਸੇ ਵੇਲੇ ਅਸੀਂ ਆਪਣੇ ਆਪ ਨੂੰ ਬਿਲਕੁਲ ਜੰਗਲ ਵਿੱਚ ਇਕੱਲਾ ਮਹਿਸੂਸ ਕਰਦੇ, ਸਿਰਫ ਇੱਕ ਇਤਿਹਾਸਿਕ ਪੁਰਾਤਨ ਪੱਥਰ ਤੇ ਚਿੜੀਆਂ ਦੀਆਂ ਆਵਾਜ਼ਾਂ ਵਿੱਚ ਘਿਰੇ ਹੋਏ।
थे पहाड़ों पे और।
Ek Balam ਦੀ ਸਭ ਤੋਂ ਵੱਡੀ ਤੇ ਸਭ ਤੋਂ ਖਾਸ ਜਗ੍ਹਾ ਹੈ Acropolis, ਜੋ ਇੱਕ Mayan ਰਾਜਾ ਦਾ ਮਹਿਲ ਸੀ। ਇਹ ਵੱਡੇ ਵੱਡੇ ਪੱਥਰਾਂ ਤੇ ਟੀਲਿਆਂ ਉੱਤੇ ਬਣਿਆ ਹੋਇਆ ਹੈ ਤੇ ਇੱਕ ਸੌ ਛੇ ਫੁੱਟ ਉੱਚਾ ਹੈ, ਜਿੱਥੇ ਵੱਡੀਆਂ ਵੱਡੀਆਂ ਕਾਰਵਿੰਗਸ ਨੇ ਜੋ Mayan ਦੇਵੀ ਦੇਵਤਿਆਂ, ਜਾਨਵਰਾਂ ਤੇ ਰਾਜਾ ਦੀਆਂ ਕਹਾਣੀਆਂ ਦੱਸਦੀਆਂ ਨੇ। ਇੱਕ ਖਾਸ ਕਾਰਵਿੰਗ Mayan ਮੌਨਸਟਰ ਮਾਊਥ ਦੀ ਹੈ, ਜੋ Mayan ਧਰਮ ਵਿੱਚ ਅੰਡਰਵਰਲਡ ਦਾ ਦੁਆਰ ਮੰਨਿਆ ਜਾਂਦਾ ਹੈ। ਇੰਨਾ ਹੀ ਨਹੀਂ, ਟੋਮਬ ਆਫ ਉਕਿਤ ਕਾਨ ਲੇਕ ਟੋਕ ਵੀ ਇਸ Acropolis ਵਿੱਚ ਹੀ ਹੈ, ਜਿੱਥੇ ਇੱਕ ਸਮੇਂ ਇੱਕ ਸ਼ਕਤੀਸ਼ਾਲੀ ਰਾਜਾ ਦੀ ਸਮਾਧੀ ਬਣੀ ਸੀ। ਅਸੀਂ ਜਦ ਉਹਨਾਂ ਪੌੜੀਆਂ ਨੂੰ ਚੜ੍ਹ ਕੇ ਸਭ ਤੋਂ ਉੱਪਰ ਪਹੁੰਚੇ ਤਾਂ ਜੰਗਲ ਦੀ ਹਰਿਆਲੀ ਦੇ ਸਿਵਾ ਕੁਝ ਵੀ ਨਜ਼ਰ ਨਹੀਂ ਸੀ ਆ ਰਿਹਾ। ਇਹ ਸੋਚ ਕੇ ਅਜੀਬ ਲੱਗਦਾ ਕਿ ਇੱਕ ਜ਼ਮਾਨੇ ਵਿੱਚ ਇਹ ਨਗਰ ਕਿੰਨਾ ਵੱਡਾ ਤੇ ਵਿਕਸਿਤ ਹੁੰਦਾ ਹੋਵੇਗਾ।
Ek Balam ਵਿੱਚ ਹੋਰ ਵੀ ਕਾਫੀ ਵੇਖਣ ਲਾਇਕ ਜਗ੍ਹਾਵਾਂ ਸਨ। ਓਵਲ ਪੈਲੇਸ, ਜੋ ਇੱਕ ਰਾਊਂਡ ਟੈਂਪਲ ਹੈ ਤੇ ਮਾਇਆ ਵਾਸਤੂਕਲਾ ਵਿੱਚ ਇੱਕ ਅਜੀਬ ਰਚਨਾ। ਇਹ ਇੱਕ ਕਿਸੇ ਤਰ੍ਹਾਂ ਦਾ ਰਿਲੀਜੀਅਸ ਕੰਪਲੈਕਸ ਸੀ। ਇਸ ਆਕਾਰ ਦੇ ਕੰਪਲੈਕਸ Mayan ਆਰਕੀਟੈਕਚਰ ਵਿੱਚ ਨਹੀਂ ਪਾਏ ਜਾਂਦੇ। ਇਹ ਅੱਜ ਤੱਕ ਵੀ ਇੱਕ ਮਿਸਟਰੀ ਹੈ। ਅਸੀਂ ਬਹੁਤ ਦੇਰ ਜੰਗਲ ਦੀ ਮਿੱਟੀ ਤੇ ਪੱਥਰਾਂ ਵਿੱਚ ਘੁੰਮਦੇ ਰਹੇ ਤੇ ਗਰਮੀ ਨਾਲ ਬਸ ਹੋ ਚੁੱਕੀ ਸੀ, ਪਰ ਸਾਡੀ ਅਗਲੀ ਮੰਜ਼ਿਲ ਸੀ ਇੱਕਦਮ ਤਾਜ਼ਾ ਕਰ ਦੇਣ ਵਾਲਾ ਸੈਨੋਟੇ ਐਕਸਕਾਂਚੇ। ਸੈਨੋਟੇ, ਜੋ ਯੂਕਾਤਨ ਦੀ ਮਿੱਟੀ ਦੀ ਖਾਸੀਅਤ ਹੈ, Mayan ਸਮੇਂ ਵਿੱਚ ਸੇਕਰਡ ਪੋਰਟਲਸ ਮੰਨੇ ਜਾਂਦੇ ਸਨ, ਜਿੱਥੇ ਲੋਕੀ ਆਪਣੇ ਦੇਵਤਿਆਂ ਲਈ ਬਲੀਆਂ ਦਿੰਦੇ ਸਨ। Xcanche ਇੱਕ ਸੈਮੀ ਓਪਨ ਸੈਨੋਟੇ ਹੈ, ਜਿੱਥੇ ਜੰਗਲ ਦੀ ਤਾਜ਼ਗੀ ਤੇ ਨੀਲੇ ਪਾਣੀ ਦੀ ਚਮਕ ਇੱਕ ਦੂਜੇ ਨੂੰ ਕੰਪਲੀਮੈਂਟ ਕਰਦੇ ਨੇ। ਅਸੀਂ ਤੈਰਨਾ ਨਹੀਂ ਜਾਣਦੇ, ਸੋ ਸੈਨੋਟੇ ਵਿੱਚ ਸਵਿਮ ਨਹੀਂ ਕਰ ਸਕਦੇ ਸੀ, ਪਰ ਇੱਕ ਕੋਨੇ ਵਿੱਚ ਫਲੋਟ ਕਰਦੇ ਰਹਿਣਾ ਵੀ ਬਹੁਤ ਤਾਜ਼ਗੀ ਦੇ ਰਿਹਾ ਸੀ। ਉੱਥੇ ਰੋਪ ਸਵਿੰਗਸ ਵੀ ਸਨ, ਜਿਸ ਤੋਂ ਲੋਕੀ ਸਵਿੰਗ ਕਰਕੇ ਜੰਪ ਕਰ ਰਹੇ ਸਨ। ਅਸੀਂ ਸਿਰਫ ਵੇਖ ਕੇ ਇੰਜੋਏ ਕੀਤਾ। ਸੈਨੋਟੇ ਤੋਂ ਤਾਜ਼ਾ ਹੋ ਕੇ ਅਸੀਂ ਸਕੂਟਰ ਤੇ ਵਾਪਸ Valladolid ਆਏ, ਜਿੱਥੇ ਅਸੀਂ ਲੰਚ ਲਈ Elela Organic ਨੂੰ ਚੁਣਿਆ, ਜੋ ਇੱਕ ਸਸਟੇਨੇਬਲ, ਆਰਗੈਨਿਕ ਤੇ ਹੈਲਦੀ ਫੂਡ ਸਪੌਟ ਹੈ। ਇੱਥੇ ਅਸੀਂ ਪੋਜ਼ੋਲ, ਜੋ ਇੱਕ corn based cold cocoa drink ਹੈ, ਟਰਾਈ ਕੀਤਾ। ਇਹ ਡਰਿੰਕ Mayan ਵਾਰੀਅਰਸ ਕੰਜ਼ਿਊਮ ਕਰਦੇ ਸਨ, ਕਿਉਂਕਿ ਇਹ ਐਨਰਜੀ ਬੂਸਟ ਦਿੰਦਾ ਸੀ ਤੇ ਤਾਜ਼ਗੀ ਰੱਖਦਾ ਸੀ। ਅਸੀਂ ਅੱਜ ਮਹਿਸੂਸ ਕੀਤਾ ਕਿ Mayan ਇਤਿਹਾਸ ਸਿਰਫ ਪੱਥਰਾਂ ਤੱਕ ਸੀਮਿਤ ਨਹੀਂ, ਇਹ ਇੱਥੋਂ ਦੇ ਖਾਣੇ ਪੀਣੇ, ਕਲਚਰ, ਹਰ ਜਗ੍ਹਾ ਵਿੱਚ ਮੌਜੂਦ ਹੈ। ਲੰਚ ਤੋਂ ਬਾਅਦ ਅਸੀਂ ਗਏ Convento de San Bernardino de Siena, ਜੋ ਪੰਦਰਾਂ ਸੌ ਬਵੰਜਾ ਵਿੱਚ ਸਪੈਨਿਸ਼ ਫਰਾਂਸਿਸਕਨਸ ਨੇ ਬਣਵਾਇਆ ਸੀ। ਇਹ ਇੱਕ ਇਤਿਹਾਸਿਕ ਖੰਡਰ ਹੈ ਜੋ ਇੱਕ ਰਿਲੀਜੀਅਸ ਥਾਂ ਨਹੀਂ, ਬਲਕਿ ਕਲੋਨੀਅਲ ਰੂਲ ਦਾ ਇੱਕ ਜਿੰਦਾ ਜਾਗਦਾ ਮਿਸਾਲ ਵੀ ਹੈ। ਇਸ ਕਨਵੈਂਟ ਨੂੰ ਸਿਰਫ ਪ੍ਰਾਰਥਨਾ ਲਈ ਨਹੀਂ, ਬਲਕਿ ਸ਼ਕਤੀ ਦੇ ਪ੍ਰਦਰਸ਼ਨ ਲਈ ਵੀ ਬਣਾਇਆ ਗਿਆ ਸੀ। ਇਹ ਕਨਵੈਂਟ ਉਸ ਸਮੇਂ ਦੇ ਸਪਿਰਿਚੁਅਲ ਕਨਕੁਐਸਟ ਦਾ ਇੱਕ ਹਿੱਸਾ ਸੀ, ਜਿੱਥੇ ਸਪੈਨਿਸ਼ ਕੈਥੋਲਿਕ ਚਰਚ Mayan ਲੋਕਾਂ ਨੂੰ ਕ੍ਰਿਸਚੀਅਨਿਟੀ ਦੇ ਵੱਲ ਮੋੜਨ ਦੀ ਕੋਸ਼ਿਸ਼ ਕਰ ਰਹੇ ਸਨ। ਕਨਵੈਂਟ ਦੀਆਂ ਮੈਸਿਵ ਲਾਈਮਸਟੋਨ ਵਾਲਸ, ਉੱਚੇ ਬੈਲ ਟਾਵਰਸ ਤੇ ਅੰਦਰ ਦਾ ਕਲੋਇਸਟਰ ਕੋਰਟਯਾਰਡ ਸਪੇਨ ਦੇ ਆਰਕੀਟੈਕਚਰ ਦੀ ਛਾਪ ਪਾਉਂਦੇ ਨੇ। ਪਰ ਇਹ ਸਿਰਫ ਇੱਕ ਰਿਲੀਜੀਅਸ ਥਾਂ ਨਹੀਂ, ਇੱਕ ਫੋਰਟ ਵੀ ਹੈ ਜੋ ਸਪੈਨਿਸ਼ ਰਾਜ ਦੀ ਮਿਲਟਰੀ ਡਿਫੈਂਸ ਦਾ ਹਿੱਸਾ ਸੀ।
ਸਭ ਤੋਂ ਵੱਖਰੀ ਚੀਜ਼ ਜੋ ਇਸ ਕਨਵੈਂਟ ਨੂੰ ਖਾਸ ਬਣਾਉਂਦੀ ਹੈ, ਉਹ ਇਹ ਹੈ ਕਿ ਇਸ ਦੇ ਨੀਚੇ ਇੱਕ ਸੈਨੋਟੇ ਹੈ। ਹਾਂ, ਇੱਕ ਅੰਡਰਗਰਾਉਂਡ ਫਰੈਸ਼ ਵਾਟਰ ਰੈਜ਼ਰਵਾਇਰ। ਇਹ ਸੈਨੋਟੇ ਇਸ ਕਨਵੈਂਟ ਲਈ ਪਾਣੀ ਦਾ ਪ੍ਰਾਇਮਰੀ ਸੋਰਸ ਸੀ, ਜੋ ਨਾ ਸਿਰਫ ਰਿਲੀਜੀਅਸ ਬੈਪਟਿਜ਼ਮ ਲਈ ਪਰ ਰੋਜ਼ਾਨਾ ਦੇ ਕੰਮਾਂ ਲਈ ਵੀ ਯੂਜ਼ ਕੀਤਾ ਜਾਂਦਾ ਸੀ। ਅੱਜ ਇਹ ਜਗ੍ਹਾ ਸਿਰਫ ਇੱਕ ਇਤਿਹਾਸਿਕ ਸਮਾਰਕ ਨਹੀਂ, ਬਲਕਿ Valladolid ਦੇ ਕਲਚਰ ਤੇ ਹਿਸਟੋਰੀਕਲ ਹਾਰਟ ਵਿੱਚ ਇੱਕ ਜਿੰਦਾ ਗਵਾਹ ਹੈ, ਜੋ ਸਦੀਆਂ ਦੀ ਸਪਿਰਚੁਅਲਿਟੀ, ਸ਼ਕਤੀ ਤੇ ਇਤਿਹਾਸ ਦੀ ਕਹਾਣੀ ਸੁਣਾਉਂਦਾ ਹੈ। ਜਿਵੇਂ ਸ਼ਾਮ ਹੋਣ ਲੱਗੀ, ਅਸੀਂ ਵਾਪਸ ਪਾਰਕ ਫਰਾਂਸਿਸਕੋ ਕੈਂਟੋਨ ਰੋਜ਼ਾਡੋ ਗਏ, ਜਿੱਥੇ ਇੱਕ ਵੱਖਰੀ ਦੁਨੀਆ ਜਾਗ ਗਈ ਸੀ। ਫੋਕ ਡਾਂਸਰਸ ਨੱਚ ਰਹੇ ਸਨ, ਛੋਟੇ-ਛੋਟੇ ਸਟਾਲਸ ਖਾਣ ਪੀਣ ਦਾ ਸਮਾਨ ਵੇਚ ਰਹੇ ਸਨ। ਅਸੀਂ ਇੱਕ ਲੋਕਲ ਫੂਡ ਕੋਰਟ ਲੱਭ ਕੇ ਇੱਕ ਵੈਜੀਟੇਰੀਅਨ ਬਰੀਟੋ ਆਰਡਰ ਕੀਤਾ, ਬਹੁਤ ਹੀ ਸਪਾਈਸੀ, ਫਰੈਸ਼ ਤੇ ਆਥੈਂਟਿਕ ਸਟਰੀਟ ਫੂਡ ਸਟਾਈਲ ਵਿੱਚ ਬਣਿਆ ਹੋਇਆ। ਉਸ ਨੂੰ ਖਾ ਕੇ ਸਾਡਾ ਮਨ ਖੁਸ਼ ਹੋ ਗਿਆ। ਪਰ ਇੱਕ ਲਾਸਟ ਟਰੀਟ ਹਲੇ ਵੀ ਬਾਕੀ ਸੀ। ਅਸੀਂ ਵਾਪਸ ਆਏ ਇੱਕ ਕ੍ਰੇਪੇਰੀਆ ਮਾਇਆ ਦੇ ਸਟਾਲ ਤੇ, ਜਿੱਥੇ ਸੀ ਨਟੈਲਾ, ਚੀਜ਼ ਤੇ ਬਨਾਨਾ ਵਾਲੇ ਕ੍ਰੇਪ। ਉਸਦੇ ਸਵੀਟ ਸਾਲਟੀ ਬੈਲੈਂਸ ਨੂੰ ਖਾ ਕੇ ਇੱਕ ਪਰਫੈਕਟ ਦਿਨ ਨੂੰ ਖਤਮ ਕਰਨ ਦਾ ਪਰਫੈਕਟ ਤਰੀਕਾ ਲੱਭ ਗਿਆ ਸੀ। ਅਸੀਂ ਇੱਕ ਬੈਂਚ ਤੇ ਬਹਿ ਕੇ ਇਹ ਫਾਈਨਲ ਬਾਈਟ ਇੰਜੋਏ ਕੀਤੀ ਤੇ ਸੋਚਿਆ ਕਿ Valladolid ਦੇ ਇੱਕ ਦਿਨ ਦੀ ਕਹਾਣੀ ਕਿੰਨੀ ਵਿਸਤ੍ਰਿਤ, ਰੰਗੀਨ ਤੇ ਇਤਿਹਾਸ ਨਾਲ ਜੁੜੀ ਹੋਈ ਹੈ। ਅੱਜ ਦਾ ਦਿਨ ਸਿਰਫ ਰੂਇਨਸ ਦੀ ਖੋਜ ਨਹੀਂ, ਸਿਰਫ ਸੈਨੋਟੇ ਦੀ ਸ਼ਾਂਤੀ ਨਹੀਂ, ਸਿਰਫ ਕਨਵੈਂਟ ਦੀ ਕਹਾਣੀ ਨਹੀਂ, ਇਹ ਹਰ ਉਹ ਲਮਹਾ ਸੀ ਜੋ Mexico ਦੀ ਮਿੱਟੀ ਦੀ ਕਹਾਣੀ ਸੁਣਾ ਰਿਹਾ ਸੀ। ਹੁਣ ਅਸੀਂ ਰੈਡੀ ਸੀ ਕੱਲ੍ਹ ਦੇ ਨਵੇਂ ਖੋਜ, ਨਵੀਂ ਕਹਾਣੀ ਲਈ।